ਗਲਿੰਪਸ ਲੈ ਲਓ, ਇੱਕ ਲੁੱਕ ਲੈ ਲਓ ਜੀ ਇਹਦੀ ਪਹਿਲਾਂ ਤੁਸੀਂ। ਦੇਖੋ ਕਿੰਨਾ ਘੈਂਟ ਲੱਗ ਰਿਹਾ ਜੀ। ਜਾਂ ਫਰੈਂਡ ਸਰਕਲ ਜਾਂ ਕੋਈ ਕਿਟੀ ਪਾਰਟੀ ਵਗੈਰਾ ਹੋਵੇ, ਜੇ ਬਾਹਰ ਬੈਠਣਾ ਤੇ ਫੈਨ ਵਗੈਰਾ ਲੱਗੇ ਨੇ ਜੀ। ਆਹ ਦੇਖੋ ਜੀ, ਘੈਂਟ ਸਿਸਟਮ ਹੈ ਜੀ ਅੰਦਰ, ਪੂਰੀ ਕੂਲਿੰਗ ਹੈ ਜੀ। ਰੂਫ ਬਹੁਤ ਵਧੀਆ ਬਣਨਾ, ਬਰੀਕ ਹੈ, ਤੁਸੀਂ ਦੇਖ ਸਕਦੇ ਹੋ ਕੈਮਰੇ ਬੇਸ ਬਹੁਤ ਬਰੀਕ ਹੈ ਜੀ। ਮੈਨੂੰ ਇਹੋ ਜਿਹਾ ਵਧੀਆ ਲੱਗਦਾ ਜੀ, ਬਹੁਤ ਕਰੰਚੀ ਵੀ ਹੈ। ਵੈਸੇ ਵੀ ਯੂਜੂਅਲੀ ਆਫਰ ਰੋਜ਼ ਡੇਲੀ ਲਾਉਂਦੇ ਕੋਈ ਨਾ ਕੋਈ, ਜਿਵੇਂ ਬਾਹਰ ਬੋਰਡ ਲੱਗਾ ਜੀ ਮੈਂ ਦੇਖਿਆ ਤੁਹਾਡੇ।
वो टू डे स्पेशल डालते हैं सर उस बोर्ड।
ਅੱਛਾ, ਮਤਲਬ ਰੋਜ਼ ਦਾ ਕੋਈ ਸਪੈਸ਼ਲ ਹੁੰਦਾ ਜੀ?
जो स्पेशल।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਇੱਕ ਬੜਾ ਹੀ ਡਿਫਰੈਂਟ ਵਲੌਗ ਬਣਾਉਣ ਜਾ ਰਹੇ ਹਾਂ ਜੀ। ਤੇ ਇਸ ਟਾਈਮ ਦੇਖੋ ਜੀ ਆਪਾਂ ਖੜੇ ਹੋਏ ਹਾਂ, ਇੱਕ ਕੈਫੇ ਆ ਜੀ, ਕਿਚਨ ਹੈ ਤੇ ਬਾਰ ਆ ਜੀ, ਜਿਹਦਾ ਨਾਮ ਆ ਜ਼ੋਏ। ਥੋੜਾ ਜਿਹਾ ਪੱਤਿਆਂ ਦੇ ਓਹਲੇ ਹੋ ਗਿਆ ਜੀ ਆਪਣਾ ਜ਼ੋਏ। ਤੇ ਇਹ ਪਟਿਆਲੇ ਦੇ ਵਿੱਚ ਬਣਿਆ ਜੀ, ਚਨਾਰ ਬਾਗ ਦੇ ਵਿੱਚ, ਤੇ ਬੜੀ ਘੈਂਟ Location ਹੈ ਜੀ। ਤੇ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਇਹਦੇ ਅੰਦਰ। ਆਹ ਦੇਖੋ ਜੀ ਕਿੰਨੀ ਘੈਂਟ ਐਂਟਰੀ ਹੈ, ਕਰੋ ਜੀ ਚੈੱਕ। ਤੇ ਗ੍ਰੀਨਰੀ ਬਹੁਤ ਹੈ ਜੀ ਇੱਥੇ ਐਂਟਰੀ ਤੇ, ਤੇ ਪੂਰਾ ਘੈਂਟ ਪ੍ਰਬੰਧ ਹੈ ਜੀ। ਵੈਸੇ ਮੈਂ ਅੰਦਰ ਦਾ ਇੱਕ ਚੱਕਰ ਲਾ ਗਿਆ ਸੀਗਾ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਵਾਂ। ਤੇ ਇੱਧਰ ਬਾਕੀ ਆਉਂਦੇ ਆ ਸਾਰੇ ਜੀ, ਪਹਿਲੇ ਨੰਬਰ ਤੇ ਆਪਣਾ ਜੋ ਵੀ ਅੱਜ ਦਾ ਸਪੈਸ਼ਲ ਆਫਰ ਤੁਹਾਨੂੰ ਉਹ ਮਿਲੂਗਾ। ਤੇ ਆਪਾਂ ਦੇਖ ਲਈਏ ਇੱਥੇ ਸ਼ੀਸ਼ਾ ਜੀ, ਘੈਂਟ ਲੱਗ ਰਿਹਾ, ਠੀਕ ਹੈ ਜੀ। ਤੇ ਆਓ ਜੀ ਦੇਖੋ, ਇੱਕ ਗਲਿੰਪਸ ਲੈ ਲਓ, ਇੱਕ ਲੁੱਕ ਲੈ ਲਓ ਜੀ ਇਹਦੀ ਪਹਿਲਾਂ ਤੁਸੀਂ। ਦੇਖੋ ਕਿੰਨਾ ਘੈਂਟ ਲੱਗ ਰਿਹਾ ਜੀ। ਲਓ ਜੀ ਕਰੋ ਚੈੱਕ। ਤੇ ਬਾਰ ਵਗੈਰਾ ਵੀ ਹੈਗਾ ਜੀ ਇੱਥੇ ਸਾਹਮਣੇ, ਬਾਕੀ ਕੋਕਟੇਲ ਵਗੈਰਾ ਜੀ। ਤੇ ਬਾਈ ਜਾ ਰਿਹਾ, ਆਪਾਂ ਪੁੱਛਦੇ ਹਾਂ। ਹਾਂਜੀ ਵੀਰੇ, ਇਹ ਬਾਰ ਹੈ ਜੀ ਇਹ ਸਿਸਟਮ?
ये बाहर है अपना।
ਹਾਂਜੀ, ਅੱਛਾ ਅੱਛਾ, ਇਹ ਕਿੰਨੇ ਵਜੇ ਸਟਾਰਟ ਹੋ ਜਾਂਦਾ ਜੀ?
बाहर है। स्टार्ट ही तो वैसे मॉर्निंग से ही स्टार्ट होता है।
ਅੱਛਾ, ਸਵੇਰ ਤੋਂ ਹੀ, ਠੀਕ ਹੈ।
कॉकटेल और मॉकटेल वगैरह मिलते हैं।
कैसे?
मॉकटेल वगैरह, कॉकटेल वगैरह।
अच्छा, कॉकटेल मॉकटेल मिलता है, ठीक है।
हाँ जी।
तो कितने कितने बजे तक रहता है जी?
ड्रिंक्स है तो ग्यारह बजे तक।
कितने बजे तक?
ग्यारह बजे तक।
ਅੱਛਾ, ਗਿਆਰਾਂ ਵਜੇ ਤੱਕ रहता है, ਠੀਕ ਹੈ ਬਈ। ਇਹ ਗਿਆਰਾਂ ਵਜੇ ਤੱਕ ਰਹਿੰਦਾ ਰਾਤ ਨੂੰ। ਤੇ ਇੱਕ ਸਾਈਡ ਤੇ ਨੁੱਕਰ 'ਚ ਤੇ ਇਹ ਬਾਹਰ ਬੈਠਣ ਵਾਸਤੇ ਸਿਸਟਮ ਆ, ਤੇ ਇੱਧਰ ਅੰਦਰ ਵੀ ਹੈਗਾ ਜੀ ਬੈਠਣ ਵਾਸਤੇ, ਬੜੀ ਵਧੀਆ ਹੱਟ ਬਣੀ ਹੋਈ ਹੈ। ਤੇ ਆਹ ਦੇਖੋ ਜੀ ਇੱਥੇ ਵੀ ਲਿਖਿਆ ਹੋਇਆ, ਜਿਵੇਂ ਬਾਹਰ ਲਿਖਿਆ ਜੀ ਜ਼ੋਏ। ਮੈਨੂੰ ਬਹੁਤ ਵਧੀਆ ਲੱਗੀ ਜੀ ਪਲੇਸ। ਤੇ ਹੁਣ ਇੱਧਰਲੇ ਪਾਸੇ ਤੁਹਾਨੂੰ ਵਿਖਾਉਂਦੇ ਆ ਜੀ, ਇੱਕ ਇੱਧਰ ਹੱਟ ਬਣੀ ਹੈ ਫੈਮਿਲੀ ਵਗੈਰਾ ਦੇ ਬੈਠਣ ਵਾਸਤੇ, ਜਾਂ ਫਰੈਂਡ ਸਰਕਲ ਜਾਂ ਕੋਈ ਕਿਟੀ ਪਾਰਟੀ ਵਗੈਰਾ ਹੋਵੇ, ਜੇ ਬਾਹਰ ਬੈਠਣਾ ਤੇ ਫੈਨ ਵਗੈਰਾ ਲੱਗੇ ਨੇ ਜੀ। ਆਹ ਦੇਖੋ ਜੀ, ਮੈਂ ਦੇਖਿਆ ਸੀਗਾ ਇਹਨੂੰ ਮਤਲਬ ਮੀਡੀਆ ਤੇ, ਤੇ ਮੈਂ ਕਿਹਾ ਵੀ ਇੱਕ ਵਾਰੀ ਜਾ ਕੇ ਆਈਏ ਆਪਾਂ ਵੀ, ਨਾਲੇ ਕੁਝ ਖਾ ਪੀ ਕੇ ਆਉਂਦੇ ਹਾਂ, ਅੱਜ ਮੂਡ ਸੀਗਾ ਜੀ। ਤੇ ਹੁਣ ਆਹ ਦੇਖੋ ਜੀ ਇੱਧਰ ਪਾਥ ਬਣਿਆ ਹੋਇਆ ਤੁਰਨ ਵਾਸਤੇ, ਤੇ ਇਹਦੇ ਨਾਲ ਨਾਲ ਇੱਧਰ ਬੈਠਣ ਵਾਸਤੇ ਜੀ। ਦੇਖੋ ਆਪਾਂ ਇੱਧਰ ਅੰਦਰ ਜਾਂਦੇ ਹਾਂ, ਕਾਫੀ ਟੇਬਲ ਨੇ ਜੀ, ਛੇ ਸੱਤ ਟੇਬਲ ਲੱਗੇ ਹੋਏ ਨੇ। ਆਹ ਦੇਖੋ, ਬਾਕੀ ਆਹ ਸਜਾਵਟ ਵਾਲੇ ਪਾਸੇ ਉਹਦਾ ਵੱਟ ਕੱਢੇ ਪਏ ਨੇ ਜੀ, ਦੇਖੀ ਜਾਓ ਇੱਧਰ ਜਿਵੇਂ ਮਰਜ਼ੀ ਬੈਠ ਕੇ। ਵੈਸੇ ਗਰਮੀ ਦੇ ਵਿੱਚ ਤਾਂ ਥੋੜਾ ਔਖਾ ਹੋ ਜਾਂਦਾ, ਪਰ ਫਿਰ ਵੀ ਸ਼ਾਮ ਟਾਈਮ ਜੇ ਬੈਠਣਾ ਤਾਂ ਦੇਖੋ ਫੈਨ ਵਗੈਰਾ ਲੱਗੇ ਹੋਏ ਨੇ, ਫੈਸਿਲਿਟੀ ਸਾਰੀ ਹੈ ਜੀ। ਇੱਕ ਐਂ ਲੱਗਦਾ ਵੀ ਜਿਵੇਂ ਆਪਾਂ ਮਤਲਬ ਗ੍ਰੀਨਰੀ ਦੇ ਵਿੱਚ ਬੈਠੇ ਆ ਨਾ, ਇੱਕ ਕੁਦਰਤੀ ਜਿਹੀ ਚੀਜ਼ ਦੇ ਵਿੱਚ ਜਿਵੇਂ ਬਹਿ ਕੇ ਕੋਈ ਚੀਜ਼ ਖਾਂਦੇ ਪੀਂਦੇ ਆ ਜੀ, ਉਵੇਂ ਆ। ਤੇ ਆਹ ਦੇਖੋ ਇੱਧਰਲੇ ਪਾਸੇ।
ਲਓ ਜੀ, ਹੁਣ ਆਪਾਂ ਅੰਦਰ ਐਂਟਰ ਹੁੰਦੇ ਆ ਤੇ ਦੇਖਦੇ ਆ ਕੀ ਸਿਸਟਮ ਹੈ ਜੀ ਅੰਦਰ। ਤੇ ਏਸੀ ਵਗੈਰਾ ਲੱਗਾ ਹੋਇਆ ਬੈਠਣ ਵਾਸਤੇ, ਦੇਖੋ ਕਿੰਨਾ ਘੈਂਟ ਸਿਸਟਮ ਹੈ ਜੀ ਅੰਦਰ, ਪੂਰੀ ਕੂਲਿੰਗ ਹੈ ਜੀ। ਰੂਫ ਬਹੁਤ ਵਧੀਆ ਬਣਾਈ ਹੋਈ ਵੁਡਨ ਦੇ ਵਿੱਚ। ਸਿੱਧਾ ਜਾਂਦੇ ਹਾਂ ਉਹਨਾਂ ਕੋਲ, ਕਰਦੇ ਹਾਂ ਗੱਲਬਾਤ। ਦੇਖੋ ਜੀ, ਬੜਾ ਕਾਮ ਜਿਹੜਾ ਅੰਦਰ ਆ ਕੇ ਫੀਲ ਕਰਦਾ ਜੀ ਬੰਦਾ, ਠੰਡਕ ਹੈ ਤੇ ਸ਼ਾਂਤੀ। हेलो सर, कैसे हो जी? हाँ जी हाँ जी। तो कैसा है सर, आप बताइए अपना स्पेशल ऑफर, थोड़ा ऊंचा बोलना, माइक मेरे पास है।
स्पेशल ऑफर सर, आजकल हमारे यहाँ पे हमने फोर टू सेवन का रखा हुआ है, two plus one beer mug है।
Two plus one beer mug.
हाँ जी हाँ जी।
ਜੀ ਜੀ।
और मॉकटेल से फैमिली में तीन मॉकटेल के साथ एक मॉकटेल फ्री है।
ਫੈਮਿਲੀ ਦੇ ਵਿੱਚ ਤਿੰਨ ਮੌਕਟੇਲ ਨਾਲ ਇੱਕ ਮੌਕਟੇਲ ਫ੍ਰੀ।
हाँ जी सर, हाँ जी। अभी बेस्ट ऑफर ये चला, ये फोर टू सेवन टाइमिंग है सर।
ਠੀਕ ਹੈ ਜੀ, ਠੀਕ ਹੈ ਜੀ।
हाँ जी।
ਤੇ ਦੇਖੋ ਜੀ ਤੁਸੀਂ ਆਫਰ ਵਗੈਰਾ, ਵੈਸੇ ਵੀ ਯੂਜੂਅਲੀ ਆਫਰ ਰੋਜ਼ ਡੇਲੀ ਲਾਉਂਦੇ ਕੋਈ ਨਾ ਕੋਈ, ਜਿਵੇਂ ਬਾਹਰ ਬੋਰਡ ਲੱਗਾ ਜੀ ਮੈਂ ਦੇਖਿਆ ਤੁਹਾਡੇ।
हाँ जी हाँ जी, वो टू डे स्पेशल डालते हैं सर उस बोर्ड पे हम,
ਅੱਛਾ, ਮਤਲਬ ਰੋਜ਼ ਦਾ ਕੋਈ ਸਪੈਸ਼ਲ ਹੁੰਦਾ ਜੀ।
जो स्पेशल होता है हमारे डेली।
ਠੀਕ ਹੈ ਜੀ, ਤੇ ਠੀਕ ਹੈ ਜੀ, Okay, welcome.
Thank you sir.
ਤੇ ਆ ਆਹ ਕੀ ਚੀਜ਼ ਹੈ ਜੀ? ਆਹ ਆਹ ਵਾਲਾ ਪਿਆ।
ये लैंप है सर, ये नाइट में हम गार्डन एरिया में लगाते हैं लैंप को। ये जब लाइटिंग होती है सर, होती है।
ਅੱਛਾ ਅੱਛਾ, ਟੱਚ ਵਾਲੇ।
हाँ जी।
ਅੱਛਾ, ਚੇਂਜ ਕਰਦਾ ਹੈ ਕਲਰ?
कलर चेंज करते हैं सर,
ਅੱਛਾ, ਡਬਲ। ਅੱਛਾ ਅੱਛਾ ਜੀ, ਆਹ ਦੇਖੋ ਜੀ, ਕਲਰ ਚੇਂਜ ਕਰਦਾ।
डबल कलर है।
ਅੱਛਾ, ਫਿਰ ਜਿਹੜੇ ਬਾਹਰ ਟੇਬਲ ਪਏ ਉਹਨਾਂ ਤੇ ਲਗਾ ਦਿੰਦੇ ਹੋ?
बिल्कुल सर, बिल्कुल उन पे लगते हैं नाइट में।
ਅੱਛਾ ਅੱਛਾ ਜੀ। ਤੇ ਜਿਹੜੇ ਬਾਹਰ ਟੇਬਲ ਪਏ ਉਹਨਾਂ ਦੇ ਰੱਖ ਦਿੰਦੇ ਨੇ। ਕਿੰਨੇ ਪਿਆਰੇ ਲੈਂਪ ਨੇ, ਆ ਦੇਖੋ। ਇਹ ਚਾਰਜ ਕਰਦੇ ਫਿਰ ਤੁਸੀਂ?
बिल्कुल सर, चार
ਅੱਛਾ ਅੱਛਾ, ਚਾਰਜਿੰਗ ਸਿਸਟਮ। ਤੇ ਕਿੰਨੇ ਤੋਂ ਕਿੰਨਾ ਟਾਈਮਿੰਗ ਇਹਦੀ ਤੁਸੀਂ ਦੱਸਿਆ ਆਪਣਾ?
मॉर्निंग है, ओपन टाइम ग्यारह से नाइट ग्यारह,
ਅੱਛਾ, ਗਿਆਰਾਂ ਤੋਂ, ਮਾਰਨਿੰਗ ਨੌਂ ਤੋਂ ਗਿਆਰਾਂ, ਮਤਲਬ ਅੱਛਾ ਨਾ, ਸਵੇਰੇ ਗਿਆਰਾਂ ਤੋਂ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਗਿਆਰਾਂ ਵਜੇ ਤੱਕ ਆ।
ग्यारह ग्यारह eleven eleven to night eleven, शाम को ग्यारह।
ਠੀਕ ਹੈ ਜੀ। ਤੇ ਬਾਕੀ ਤੁਸੀਂ ਲੁੱਕ ਤਾਂ ਇਹਦੀ ਦੇਖ ਹੀ ਲਈ ਇੱਧਰਲੇ ਪਾਸੇ ਦੇਖੋ ਤੁਸੀਂ। ਲਓ ਜੀ, ਆਹ ਹੈਗਾ ਇਹਨਾਂ ਦਾ ਮੈਨੂ, ਕੈਫੇ, ਕਿਚਨ ਤੇ ਬਾਰ ਜੀ। ਆਹ ਦੇਖੋ ਜੀ, ਸੂਪ ਵਗੈਰਾ, ਸੈਲਡ, ਸਾਰਾ ਕੁਝ। ਬਾਕੀ ਜਿਸ ਹਿਸਾਬ ਨਾਲ ਇਹ ਬਣਾਇਆ ਇਹਨਾਂ ਨੇ ਇੱਥੇ, ਉਸ ਹਿਸਾਬ ਨਾਲ ਰੇਟ ਤਾਂ ਇਹਨਾਂ ਦੇ ਜਾਇਜ਼ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਆਹ ਕਰ ਲਓ ਚੈੱਕ ਜੀ, ਮਲਾਈ, ਸੋਇਆ ਚਾਂਪਾਂ ਚੂਪਾਂ ਸਾਰਾ ਕੁਝ ਹੈ ਜੀ। ਅੰਮ੍ਰਿਤਸਰੀ ਪਨੀਰ ਭੁਰਜੀ, ਰੋਟੀਆਂ ਰੋਟੀਆਂ, ਡੈਜ਼ਰਟ ਸਾ ਆਪਣਾ ਜੀ, ਸੈਲਡ ਵਗੈਰਾ, ਬ੍ਰੈਡਸ, ਰਾਇਤਾ, ਸਾਰਾ ਕੁਝ ਹੈਗਾ ਜੀ। ਲਓ ਜੀ, ਕੁੱਲ ਮਿਲਾ ਕੇ ਐਂਡ 'ਚ ਆਪਾਂ ਪੀਜ਼ਾ ਕਰਤਾ ਆਰਡਰ ਜੀ, ਤੇ ਪੀਜ਼ਾ ਆ ਰਿਹਾ, ਫਿਰ ਦੇਖਦੇ ਹਾਂ ਟੇਸਟ ਕਰਕੇ ਤੇ ਪੁੱਛਦੇ ਹਾਂ ਬਾਈ ਨੂੰ ਕੀ ਕੀ ਹੋਰ ਖਾਸ ਚੀਜ਼ਾਂ ਨੇ ਇੱਥੇ। ਪੀਜ਼ਾ ਖਾਂਦੇ ਹਾਂ ਪਹਿਲਾਂ ਆਪਾਂ ਇਹਨਾਂ ਦਾ ਜੀ। ਦੇਖੋ, ਇਹ ਤੁਹਾਨੂੰ ਦਿਖਾ ਰਿਹਾ ਸੀ ਜਿਵੇਂ ਮੈਂ ਬਾਹਰ ਦਾ ਵਿਊ। ਬਾਈ ਕਹਿੰਦਾ ਵੀ ਰਾਤ ਨੂੰ ਸਾਰੇ ਕਿਤੇ ਲਾਈਟਨਿੰਗ ਹੋ ਜਾਂਦੀ ਹੈ। ਇਹ ਮਤਲਬ ਹੁਣ ਆਪਾਂ ਨੂੰ ਐਂ ਲੱਗ ਰਿਹਾ ਕਿ ਜਿਵੇਂ ਇੱਥੇ ਦਿਨ 'ਚ ਬਣਾ ਰਹੇ ਹਾਂ ਵੀ ਇਹ 'ਚ ਜਿਵੇਂ ਆਪਾਂ ਨੂੰ ਰਾਤ ਨੂੰ ਐਵੇਂ, ਪਰ ਨਹੀਂ, ਕਹਿੰਦਾ ਰਾਤ ਨੂੰ ਬਿਲਕੁਲ ਪੂਰਾ ਦਿਨ ਵਾਲਾ ਮਾਹੌਲ ਕਰ ਦਿੰਦਾ ਲਾਈਟਨਿੰਗ ਕਰਕੇ, ਤੇ ਹੋਰ ਵੀ ਵਧੀਆ ਲੱਗਦਾ। ਜਿਵੇਂ ਉਹ ਵੇਖੋ ਹੁਣ ਜਿਵੇਂ ਜਿਵੇਂ ਸ਼ਾਮ ਪੈਂਦੀ ਜਾਂਦੀ ਹੈ ਜੀ, ਉਹ ਦਿਖਾਓ ਜੀ। ਤੇ ਜਿਵੇਂ ਫੁਹਾਰਾ ਉਹਨਾਂ ਨੇ ਚਲਾਤਾ, ਲਿਓ ਮੈਂ ਦਿਖਾ ਦਿੰਦਾ ਜੀ, ਲਿਓ। ਆਹ ਦੇਖੋ, ਫੁਹਾਰਾ ਚਲਾਤਾ, ਪੂਰਾ ਨਹੀਂ ਚੱਲ ਰਿਹਾ ਬਈ, ਕੀ ਗੱਲ?
ਅੱਛਾ, ਤੇ ਆਹ ਪੱਖੇ ਪਾਣੀ ਵਾਲੇ? ਅੱਛਾ, ਪਾਣੀ ਛੱਡਦੇ ਆ ਬਈ ਇਹ ਪੱਖੇ। ਹਾਂ, ਤੇ ਇਸ ਤਰ੍ਹਾਂ ਕਰਕੇ ਆ ਜੀ। ਬਾਕੀ ਹੁਣ ਆਪਾਂ ਕਰਦੇ ਆ ਆਪਣਾ ਪੀਜ਼ਾ, ਦੇਖਦੇ ਆ ਜੀ, ਜਾ ਕੇ ਖਾਂਦੇ ਆ, ਬਣ ਗਿਆ ਹੋਣਾ ਜੀ। ਤੇ ਆਰਡਰ ਲੈ ਕੇ ਬਾਈ ਆਪਣਾ ਆ ਗਿਆ ਜੀ ਤੇ ਤਿਆਰ ਹੈ ਆਪਣਾ ਪੀਜ਼ਾ। ਕਰੋ ਇਹ ਚੈੱਕ, ਕਿੰਨਾ ਵਧੀਆ ਹੈ ਜੀ, ਕੀ ਬਾਤ ਹੈ ਵੀਰੇ। ਸਾਰੀਆਂ ਵੈਜੀਟੇਬਲਸ ਪਾਈਆਂ ਇੱਥੇ?
हाँ जी सर, सारे सारे वेजिटेबल।
ਅੱਛਾ, ਤੇ ਕਿਵੇਂ ਬੇਸ ਵਗੈਰਾ ਤੁਸੀਂ
बेस वगैरह सर हम खुद ही बनाते हैं अपने हाथ से।
ਆਪ ਬਣਾਉਂਦੇ ਹੋ?
जी सर, ये खुद हमारी अपनी रेसिपी से बनाते हैं हम इसको।
ਅੱਛਾ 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 ਜੀ, ਸਾਰੀ ਰੈਸਪੀ ਆਪ ਹੈ?
जी सर। जी सर, खुद की रेसिपी भी है ये।
ਅੱਛਾ ਜੀ।
गार्डन वेजिटेबल पिज़्ज़ा है हमारा ये।
ਅੱਛਾ ਜੀ।
जोई जोई कैफ़े नाम है, नाम से है। तो ये बहुत ज़्यादा फेमस है हमारे यहाँ।
ਜੀ ਜੀ ਬਿਲਕੁਲ। ਅੱਛਾ ਅੱਛਾ, ਠੀਕ
जी जी सर, हम इटालियन सब कुछ बनाते हैं, हम अप, अपने हाथ से खुद की रेसिपी से बनाते हैं।
ਜੀ, ठीक है। खाना वगैरह भी तुम ही बनाते हो?
हमारे यहाँ खाने वाला सर सारा हम अपनी खुद अपनी रेसिपी से बनाते हैं सब कुछ।
अच्छा, वेज नॉन वेज दोनों?
वेज नॉन वेज दोनों सर।
ठीक है ठीक है ठीक है, thank you जी।
Ji sir, thank you sir.
तो खा के देखते हैं, टेस्ट करते हैं कैसा है।
Okay sir, thank you.
ਲਓ ਜੀ, ਆਹ ਦੇਖੋ ਜੀ ਇਹਨਾਂ ਦਾ ਪੀਜ਼ਾ, ਤੇ ਮੂੰਹ 'ਚ ਪਾਣੀ ਆ ਰਿਹਾ, ਖਾ ਕੇ ਦੇਖਦੇ ਆ ਜੀ। ਟੇਸਟੀ ਤਾਂ ਬਹੁਤ ਹੈ ਜੀ, ਪਰ ਜਿਹੜਾ ਇਹਨਾਂ ਦਾ ਇੱਕ ਖਾਸੀਅਤ ਹੈ, ਬੇਸ ਦੇਖੋ ਜੀ ਤੁਸੀਂ ਕਿੰਨਾ ਬਰੀਕ ਹੈ। ਤੁਸੀਂ ਦੇਖ ਸਕਦੇ ਹੋ ਕੈਮਰੇ 'ਚ ਬੇਸ ਬਹੁਤ ਬਰੀਕ ਹੈ ਜੀ। ਮੈਨੂੰ ਇਹੋ ਜਿਹਾ ਵਧੀਆ ਲੱਗਦਾ ਜੀ, ਬਹੁਤ ਕਰੰਚੀ ਵੀ ਹੈ ਤੇ ਟੇਸਟ ਵੀ ਬਹੁਤ ਹੈ ਜੀ ਵਧੀਆ। ਹੁਣ ਦੇਖੋ ਜੀ, ਆਹ ਦੇਖੋ ਬੇਸ ਕਿੰਨਾ ਪਤਲਾ ਹੈ ਜੀ। ਸੋ ਵਧੀਆ ਚੀਜ਼ ਬਣਾਈ ਹੈ ਜੀ। ਤੇ ਆਹ ਬਾਈ ਆਪਣੇ ਕੋਲ ਖੜੇ ਨੇ, ਪੁੱਛਦੇ ਆ ਬਾਈ ਦੀ ਖਾ ਗਿਆ ਕਿਵੇਂ ਲੱਗਾ ਵੀਰੇ ਆਪਾਂ ਨੂੰ?
ਵਧੀਆ ਜੀ ਵਧੀਆ ਵੀਰੇ, ਪੂਰਾ ਕਾਇਮ।
ਘੈਂਟ ਕੈਮ ਐਕਸਪੀਰੀਅੰਸ।
ਹਾਂਜੀ, ਘੈਂਟ।
ਕਿੰਨੇ ਚਿਰ ਤੋਂ ਆ ਰਹੇ ਹੋ?
ਵੀਰੇ ਹੋ ਗਿਆ ਸਾਲ ਕੁ ਤਾਂ।
ਸਾਲ ਹੋ ਗਿਆ?
ਹਾਂਜੀ।
ਸਾਲ ਹੋ ਗਿਆ ਹੁੰਦਾ ਨੂੰ, ਬਣੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਨਾ ਕਿ ਨਹੀਂ?
ਹਾਂਜੀ, ਨਹੀਂ, ਡੇਢ ਸਾਲ, ਦੋ ਡੇਢ ਡੇਢ ਸਾਲ ਹੀ ਹੋਇਆ।
ਡੇਢ ਸਾਲ, ਡੇਢ ਸਾਲ ਹੀ ਥੋੜਾ ਚਿਰ ਹੀ ਹੋਇਆ। ਤੇ ਆਹ ਦੇਖੋ ਜੀ ਮੇਰੇ ਪਿੱਛੇ ਤੁਸੀਂ ਤਿੰਨ ਅੱਖਰਾਂ ਦਾ ਨਾਮ ਮੇਰਾ ਸੌਖਾ ਜਿਹਾ ਜ਼ੋਏ, ਤੇ ਪਟਿਆਲੇ ਦੇ ਵਿੱਚ ਹੈਗਾ ਜੀ ਇਹ ਚਿਨਾਰ ਬਾਗ, ਚਿਨਾਰ ਬਾਗ ਦੇ ਵਿੱਚ ਡੀਏਵੀ ਸਕੂਲ ਦੇ ਕੋਲ ਹੈ ਜੀ।
ਹਾਂਜੀ। ਹਾਂਜੀ।
ਤੇ ਆਹ ਦੇਖੋ ਲਾਈਟਨਿੰਗ ਵਗੈਰਾ ਉਹਨਾਂ ਨੇ ਕਰਤੀ ਹੈ ਜੀ। ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਸੀਗਾ, ਮੈਨੂੰ ਤੇ ਬਹੁਤ ਹੀ ਪਿਆਰਾ ਵਿਊ ਲੱਗਾ ਜੀ ਇਹਨਾਂ ਦਾ। Thank you ਜੀ। ਹਾਂ, ਬਹੁਤ ਪਿਆਰਾ ਵਿਊ ਲੱਗਾ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ ਫॉर ਵਾਚਿੰਗ this vlog.